ਸਭ ਤੋਂ ਪਹਿਲਾਂ ਉਮੀਦਵਾਰ ਜਿੱਤਿਆ ਹੋਇਆ ਸਰਕਾਰੀ ਸਕੂਲ ਮੁੰਡਿਆਂ ਕੋਲ ਮੁਖਤਿਆਰ ਸਿੰਘ ਕੰਬੋਜ। ਸੋ ਅੱਗੇ ਦੀ ਜਾਣਕਾਰੀ ਸਾਂਝੀ ਕੀਤੀ ਜਾਏਗੀ। ਹੱਥ ਖੜੇ ਕਰਤੇ ਉਹਨੇ, ਜਿੱਤ ਚੁੱਕਿਆ ਹੈ। ਦੇਖ ਸਕਦੇ ਹੋ ਤੁਸੀਂ, ਹੱਥ ਖੜੇ ਕਰਦਾ ਹੋਇਆ ਮੁਖਤਿਆਰ ਸਿੰਘ ਕੰਬੋਜ। ਉਹ ਨਾ ਹੱਥ ਖੜੇ ਕਰਦਾ ਪਿਆ ਯਾਰ, ਕਮਾਲ ਕਰੀ ਜਾਂਦੇ ਹੋ। ਇੱਕ ਪੱਤਰਕਾਰ ਨੂੰ ਤੁਸੀਂ ਗੱਲਾਂ ਚ ਲਾ ਦਿੰਦੇ ਪਏ ਹੋ। ਉਹ ਤੋਂ ਥੱਲੇ ਗੱਡੀ ਦਾ ਗੱਡੀ ਦੇ ਚਲੋ ਖੜ ਜਾਓ, ਮੈਨੂੰ ਵੀ ਤੋਂ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਧੜਕਣਾ ਦੇਖੋ ਸੰਗਤਾਂ ਦੀਆਂ। ਮੁਖਤਿਆਰ ਸਿੰਘ ਕੰਬੋਜ ਐਮਸੀ ਸਾਹਿਬ ਵਾਰਡ ਨੰਬਰ ਚਾਰ ਤੋਂ ਜਿੱਤਦੇ ਹੋਏ ਜਿੱਤ ਹਾਸਲ ਕੀਤੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰ, ਕਿੰਨਾ ਹੁੰਗਾਰਾ, ਕਿੰਨਾ ਲੋਕਾਂ 'ਚ ਜੋਸ਼ ਹੈ। ਦੇਖ ਸਕਦੇ ਹੋ ਸਾਰਿਆਂ ਜੀ ਚੱਲਦਾ ਪਿਆ ਮਾਹੌਲ, ਦੇਖ ਸਕਦੇ ਹੋ ਤੁਸੀਂ ਮੁਖਤਿਆਰ ਸਿੰਘ ਕੰਬੋਜ। ਅੱਛਾ, ਵਾਹ ਜੀ ਵਾਹ। ਹਾਲਾਤ ਬਿਲਕੁਲ ਆਰਾਮ ਨਾਲ ਚੱਲਦੇ ਹੋਏ, ਬਿਲਕੁਲ ਆਰਾਮ ਨਾਲ ਬਸ। ਸੋ ਆਵਾਜ਼ਾਂ ਬਹੁਤ ਪਾਸੇ ਆਉਂਦੀਆਂ ਪਈਆਂ ਨੇ, ਡਰ ਦਾ ਮਾਹੌਲ ਬਣਿਆ ਪਿਆ ਪੂਰਾ। ਚਿਹਰੇ ਦੇਖੋ ਜਿੱਤਿਆਂ ਦੇ ਦੇਖੋ ਤੇ ਦੂਜਿਆਂ ਦੇ ਦੇਖੋ। ਆਹ ਦੇਖੋ ਕਿਵੇਂ ਸਮੈਲ ਦੇਖੋ, ਆਹ ਸਮੈਲ ਦੇਖੋ ਚਿਹਰੇ ਤੇ, ਆਹ ਚਿਹਰੇ ਤੇ ਇਹ ਇਹ ਆਹ ਚਿਹਰੇ 'ਚ ਬਹੁਤ ਫਰਕ ਹੈ ਜੀ। ਇਹਨਾਂ ਵਾਹ ਜੀ ਵਾਹ, ਖੁਸ਼ੀ ਦਾ ਮਾਹੌਲ ਚੱਲਦਾ ਹੋਇਆ, ਬਹੁਤ ਵਧੀਆ ਨਜ਼ਾਰਾ, ਆਨੰਦ। ਦੇਖੋ ਜੀ, ਇਹ ਵੀ ਜਿੱਤ ਗਿਆ ਆਪਣਾ। ਕਿਹੜਾ ਵੀਰੇ? ਅਜਮੇਰ ਜਿੱਤ ਗਿਆ ਜੀ, ਅਜਮੇਰ। ਅਜਮੇਰ ਦੀ ਚੱਲਦੀ ਹੋਈ ਗੱਲ। ਭੋਲਾ ਸਿੰਘ ਸੇਖੂ, ਭੋਲਾ ਸਿੰਘ ਸੇਖੂ ਜਿੱਤ ਚੁੱਕੇ ਹੈ। ਇਹ ਭੋਲਾ ਸਿੰਘ ਸੇਖੂ, ਭੋਲਾ ਸਿੰਘ ਸੇਖੂ ਜਿੱਤ ਚੁੱਕੇ ਹੈ। ਤੁਸੀਂ ਦੇਖ ਸਕਦੇ ਹੋ ਭੋਲਾ ਸਿੰਘ ਸੇਖੂ, ਭੋਲਾ ਸਿੰਘ ਸੇਖੂ ਜਿੱਤ ਚੁੱਕੇ ਹੈ। ਸੋ ਅਗਲੇ ਬੰਦਿਆਂ ਦੀ ਵੇਟ ਕਰਦੇ ਆ। ਉਹ ਆਈ ਭੋਲਾ, ਭੋਲਾ, ਨਾ ਨਾ, ਭੋਲਾ ਸਿੰਘ ਸੇਖੂ ਜਿੱਤ ਚੁੱਕੇ ਆ। ਸੋ ਅਗਲੇ ਬੰਦਿਆਂ ਦੀ ਉਡੀਕ ਕਰਦੇ ਆ। ਜਿੱਤ ਚੁੱਕੇ ਆ। ਸੋ ਜਿੰਦਰ, ਹੁਣ ਵੇਖੋ ਕੀ ਬਣਦਾ, ਜਿੱਤ ਚੁੱਕੇ ਨੇ ਕੈਂਡੀਡੇਟ। ਸੋ ਅਗਲੇ ਕੈਂਡੀਡੇਟ ਦਾ ਪਤਾ ਨਹੀਂ ਲੱਗਿਆ। ਬੱਬੂ ਨੰਬਰ ਜਿੱਤ ਚੁੱਕੇ, ਬੱਬੂ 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 ਬੱਬੂ, ਤਿੰਨ ਤਿੰਨ ਵਾਰ ਫਤਿਹ। ਬੱਬੂ ਨੰਬਰ ਜਿੱਤ ਚੁੱਕੇ, ਦੋ ਵਾਰ ਨੰਬਰ ਫਤਿਹ, ਤਿੰਨ ਵਾਰ ਨੰਬਰ ਫਤਿਹ। ਦੋ ਨੰਬਰ ਜਿੱਤ ਚੁੱਕੇ ਬੱਬੂ ਨੰਬਰ। ਵਾਹ ਜੀ ਵਾਹ, ਸਾਰਿਆਂ ਨੂੰ ਵਧਾਈਆਂ ਬਹੁਤ ਬਹੁਤ। ਬੱਬੂ ਨੰਬਰ, ਓਹੋ ਵਾਹ ਜੀ ਵਾਹ, ਸਾਰੇ ਜਿੱਤ ਚੁੱਕੇ ਨੇ। ਦੋ ਉੱਤੇ ਤਿੰਨ ਚਾਰ, ਦੋ ਤਿੰਨ ਚਾਰ, ਤਿੰਨੇ ਵੋਟਾਂ ਜਿੱਤ ਚੁੱਕੇ ਨੇ। ਬਹੁਤ ਬਹੁਤ ਵਧਾਈ ਦੇ ਪਾਤਰ ਨੇ ਸਾਰੇ ਹੀ ਜੋ ਇਸ ਮੋਰਚੇ ਤੇ ਖੜੇ ਹੋਏ ਨੇ। ਇਹ ਸਭ ਦੀ ਜਿੱਤ ਹੈ, ਸਾਰਿਆਂ ਦੀ ਜਿੱਤ ਹੈ, ਕੋਈ ਇਕੱਲੇ ਦੀ ਜਿੱਤ ਨਹੀਂ ਹੈਗੀ, ਸਾਰਿਆਂ ਦੀ ਜਿੱਤ ਹੈ। ਓ ਵਾਹ ਜੀ ਵਾਹ। ਸੋ ਬਹੁਤ ਖੁਸ਼ੀ ਦਾ ਮਾਹੌਲ ਚੱਲਦਾ ਹੋਇਆ। ਪਰਮਾਤਮਾ ਸਾਰਿਆਂ ਦੇ ਨਾਲ ਭਾਈਚਾਰਾ, ਆਪਸੀ ਪ੍ਰੇਮ ਪਿਆਰ ਬਣਾਈ ਰੱਖੇ। ਬਲਜੀਤ, ਓ ਇੱਧਰ ਆ, ਉਹਨੂੰ ਬੁਲਾਈ। ਓ ਵੇਖ ਸਕਦੇ ਹੋ। ਓ ਵਾਹ ਜੀ, ਆਰਾਮ ਨਾਲ, ਆਰਾਮ ਨਾਲ, ਆਰਾਮ, ਬਸ ਠੰਡ, ਆਰਾਮ ਨਾਲ, ਆਰਾਮ। ਵਾਹ ਜੀ ਵਾਹ, ਵਧਾਈਆਂ ਵਧਾਈਆਂ, love you, love you, love you. ਸਾਰਿਆਂ ਨੂੰ ਵਧਾਈਆਂ ਵੀ, ਸਾਰਿਆਂ ਨੂੰ, ਤਿੰਨਾਂ ਦੇ ਤਿੰਨਾਂ ਬੰਦਿਆਂ ਨੂੰ ਵਧਾਈਆਂ। ਹਾਂ, ਜਿੱਤ ਗਿਆ। ਇਹ ਇਕੱਲੇ ਦੀ ਬੱਬੂ ਦੀ ਜਿੱਤ ਨਹੀਂ ਹੋਈ, ਸਾਰਿਆਂ ਦੀ ਜਿੱਤ, ਸਾਰੇ ਹੀ ਜਿੱਤੇ ਨੇ। ਕੋਈ ਇੱਕ ਐਮਸੀ ਨਹੀਂ ਜਿੱਤਿਆ, ਸਾਰੇ ਜਿੱਤੇ ਨੇ। ਹੈਂ ਨਾ ਇੱਧਰ ਹੀ ਕੱਢਣਗੇ, ਰੁਕ ਜਾਓ। ਜਿੰਨੇ ਵੀ ਖੜੇ ਹੋਏ ਸੀ ਨਾਲ ਦੇ ਆਪਣੇ ਆਏ, ਆਉਣ ਦੇ ਆਉਣ ਦੇ। ਬਾਜੀਵਾਲ ਲੱਡੂ ਵੀ ਆ ਗਏ ਨੇ। ਆਹਾ ਹਾ ਹਾ, ਬਾਬਾ ਨਾ ਨਾ ਨਾ। ਸੋ ਮਾਹੌਲ ਤੁਸੀਂ ਦੇਖ ਸਕਦੇ ਹੋ ਕਿਵੇਂ ਦਾ ਚੱਲਦਾ ਪਿਆ ਹੈ। ਸਾਰੇ ਹੀ ਭਰਾ, ਸਾਰੇ ਹੀ ਵੀਰ ਖੁਸ਼, ਸਾਰੇ ਹੀ। ਇੱਥੇ ਕੋਈ ਜਾਤ ਨਹੀਂ, ਕੋਈ ਬਰਾਦਰੀ ਨਹੀਂ, ਸਾਰੇ ਆਪਾਂ ਇੱਕੋ ਹੀ ਆ ਤੇ ਆਪਾਂ ਪ੍ਰੇਮ ਭਾਈਚਾਰੇ ਨਾਲ ਹੀ ਰਹਿਣਾ ਹੈ।
ਆ ਰਿਹਾ ਹੁਣ। ਵਾਹ ਜੀ ਵਾਹ, ਵਾਹ ਜੀ ਵਾਹ। ਓ ਓ ਪੰਜ ਸੌ ਤਿੰਨ ਵੋਟਾਂ ਤੇ ਭੋਲਾ ਸਿੰਘ ਦੀ ਜਿੱਤ ਹੋਈ ਏ। ਵਾਹ ਜੀ ਵਾਹ, ਵੇਖ ਸਕਦੇ ਹੋ ਸਾਰੇ ਹੀ ਆਨੰਦ ਚ, ਖੁਸ਼ੀ ਚ। ਵਾਹ ਜੀ ਵਾਹ, ਬੱਲੇ ਬੱਲੇ ਜੀ। ਬਹੁਤ ਬਹੁਤ ਸ਼ੁਕਰਾਨਾ ਕਰਦੇ ਹੋਏ ਪ੍ਰਮਾਤਮਾ ਦਾ ਤੇ ਸੰਗਤਾਂ ਦਾ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ। ਓ ਓ ਓ ਤੇਰੇ ਜਿੰਦਾਬਾਦ। ਓ ਵਾਹ ਜੀ ਵਾਹ, ਵਾਹ ਜੀ ਵਾਹ। ਮੁਖਤਿਆਰ ਸਿੰਘ ਕੰਬੋਜ ਨੂੰ ਹੁਣ ਹਾਰ ਪਾਉਂਦੇ ਹੋਏ, ਔਰ ਵੇਖ ਸਕਦੇ ਹੋ ਤੁਸੀਂ ਸਰਦਾਰ ਮੁਖਤਿਆਰ ਸਿੰਘ ਕੰਬੋਜ ਦਾ ਕਿਵੇਂ ਸਵਾਗਤ ਕੀਤਾ ਜਾ ਰਿਹਾ ਹੈ। ਸੋ ਅਗਲੇ ਕੈਂਡੀਡੇਟ ਵੀ ਐਵੇਂ ਆਪਣੇ ਚੱਲਦੇ ਹੋਏ ਦੇਖ ਸਕਦੇ ਹੋ ਤੁਸੀਂ। ਸਰਦਾਰ ਮੁਖਤਿਆਰ ਸਿੰਘ ਕੰਬੋਜ ਅਜੇ ਬਾਹਰ ਨਿਕਲੇ ਨੇ। ਆ ਬੜੀ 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 ਉਹ ਫੜ ਲੈ ਮੈਂ, ਆ ਫੜ ਲੈ ਮੈਂ, ਉਹ ਬਿੱਲੇ ਬੰਨੀ ਨਹੀਂ ਗੱਲ।
ਦੁਬਾਰਾ ਕਰੀ, ਦੁਬਾਰਾ ਦੁਬਾਰਾ। ਤੇ ਵੀ ਜਿੱਤ ਚੁੱਕੇ ਹਨ। ਦੇਖੋ ਕਿਵੇਂ ਬੰਬ ਚਲਾਉਣ ਦੀ ਤਿਆਰੀ ਚੱਲਦੀ ਹੋਈ। ਸੋ ਅਗਲੇ ਬੰਦੇ ਦੀ ਉਡੀਕ ਕਰਦੇ ਪਏ ਨੇ ਭਰਾ ਹੁਣ ਥੋੜੇ ਟਾਈਮ ਬਾਅਦ। ਸੋ ਅਗਲਾ ਬੰਦਾ ਵੀ ਆਪਣੇ ਦਰਮਿਆਨ ਪਹੁੰਚਣ ਵਾਲਾ ਹੈ। ਹਾਂ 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 ਤੇਰੇ ਸਦਕੇ। ਵਾਹ ਜੀ ਵਾਹ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ, ਗੁੱਡ। ਹੁਣ ਵੇਖੋ ਆਪਣੇ ਕੋਲ ਪਹੁੰਚ ਚੁੱਕਿਆ ਹੈ ਗੁਰਵਿੰਦਰ ਸਿੰਘ ਬੱਬੂ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ, ਪਰਮਾਤਮਾ ਦਾ ਸ਼ੁਕਰਗੁਜ਼ਾਰ। ਸਾਡਾ ਭੋਲਾ ਜਿਹਾ ਨਿਮਾਣਾ ਜਿਹਾ ਬੰਦਾ ਜਿੱਤ ਗਿਆ। ਵਾਹ ਜੀ ਵਾਹ, ਗੁਰਵਿੰਦਰ ਸਿੰਘ ਬੱਬੂ ਸਾਡੇ ਕੋਲ ਪਹੁੰਚ ਚੁੱਕੇ ਹੈ, ਤੁਸੀਂ ਵੇਖ ਸਕਦੇ ਹੋ ਗੁਰਵਿੰਦਰ ਸਿੰਘ ਬੱਬੂ। ਗੁਰਵਿੰਦਰ ਸਿੰਘ ਬੱਬੂ ਜੀ ਦੇ ਮਾਤਾ ਜੀ। ਓਹੋ ਹੋ। ਗੁਰਵਿੰਦਰ ਸਿੰਘ ਬੱਬੂ ਅਤੇ ਸਾਰਾ ਹੀ ਪਰਿਵਾਰ, ਬਾਕੀ ਵੀ ਜਿੰਨੇ ਸਾਡੇ ਐਮਸੀ ਨੇ ਉਹਨਾਂ ਦੀ ਵੀ ਜਿੱਤ ਹੋਈ ਹੈ, ਇਕੱਲੇ ਗੁਰਵਿੰਦਰ ਸਿੰਘ ਬੱਬੂ ਦੀ ਨਹੀਂ ਜਿੱਤ ਹੋਈ। ਸੋ ਸਾਰੇ 'ਚ ਹੀ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ, ਤੁਸੀਂ ਵੇਖ ਸਕਦੇ ਹੋ। ਸੋ ਐਵੇਂ ਦਾ ਮਾਹੌਲ ਕਦੇ ਕਦੇ ਹੀ ਵੇਖਣ ਨੂੰ ਮਿਲਦਾ ਹੈ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਵਾਹ ਜੀ ਵਾਹ, ਵਾਹ ਜੀ ਵਾਹ। ਮੇਰਾ ਮੇਰੇ ਕੋਲ ਨਹੀਂ ਨਾ ਪੱਕਾ। ਗੁਰਵਿੰਦਰ ਸਿੰਘ ਬੱਬੂ ਦਾ ਸਵਾਗਤ ਦੇਖੋ। ਭੋਲਾ ਸਿੰਘ ਸੇਖੋਂ ਵੀ ਪਹੁੰਚ ਰਿਹਾ। ਦੋ ਮਿੰਟ ਬਹਿ ਜਾ। ਦੇਖ ਸਕਦੇ ਹੋ ਭੋਲਾ ਸਿੰਘ ਸੇਖੋਂ ਜੀ ਪਹੁੰਚ ਚੁੱਕੇ ਨੇ। ਵਾਹ ਜੀ ਵਾਹ।
ਭੋਲਾ ਸਿੰਘ ਸੇਖੋਂ ਵੀ ਪਹੁੰਚ ਚੁੱਕੇ ਨੇ ਸਾਡੇ ਕੋਲ। ਓ ਆਰਾਮ ਨਾਲ, ਹੌਲੀ। ਵਾਹ ਜੀ ਵਾਹ। ਓ ਹੋ ਹੋ, ਭੋਲਾ ਸਿੰਘ ਸੇਖੋਂ ਜਿੱਤ ਚੁੱਕੇ ਨੇ ਹਨ। ਵਾਹ ਜੀ ਵਾਹ, ਖੁਸ਼ੀ ਦਾ ਮਾਹੌਲ ਦੇਖੋ। ਉਹ ਵਾਹ ਜੀ ਵਾਹ, ਭੰਗੜੇ ਭੰਗੜੇ ਆ ਵੇਖੋ ਭੋਲਾ ਸਿੰਘ ਸੇਖੋਂ ਦੀ ਖੁਸ਼ੀ ਚ। ਵਾਹ ਜੀ ਵਾਹ, ਬੱਲੇ ਬੱਲੇ ਜੀ। ਸਾਰਿਆਂ ਦੇ ਚਿਹਰੇ ਤੇ ਮੁਸਕਾਨ, ਸਾਰਿਆਂ ਨੇ ਹੀ ਭੋਲਾ ਸਿੰਘ ਸੇਖੋਂ ਜਿੱਤਿਆ ਜੀ। ਹਾਂ, ਵਧਾਈਆਂ ਮਾਤਾ ਤੁਹਾਨੂੰ ਵੀ ਬਹੁਤ ਬਹੁਤ। ਵਾਹ ਜੀ ਵਾਹ। ਹਾਂ, ਇੱਕ ਨੂੰ ਦੋ ਸੌ ਚਾਲੀ ਪਈਆਂ ਨੇ। ਹਾਂ, ਹੋਰ।